ਦੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ CBI ਨੇ ਫੜਿਆ। ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ, ਅਸੀਂ ਤਾਂ ਕਰਪਸ਼ਨ ਦੇ ਸਰ ਬਹੁਤ ਖਿਲਾਫ ਹੈ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਭਾਵੇਂ ਕੋਈ ਸਾਡਾ MLA ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਵੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕਰਪਸ਼ਨ ਤੇ ਕਿਸੇ ਨੂੰ ਨਾ ਮਾਫ ਕੀਤਾ। ਪਰ ਇਹ ਕੇਸ ਕਿਉਂਕਿ CBI ਕੋਲ ਆ, ਜਦੋਂ ਸਾਡੀ ਸਰਕਾਰ ਕੋਲ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਕੋਲ ਮਦਦ ਚਾਹੀਦੀ ਹੋਊਗੀ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਆ ਬਈ। ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ ਭਾਵੇਂ ਜੋ ਮਰਜ਼ੀ ਹੋਵੇ। ਸੋ ਇਹ ਜਿਹੜਾ ਫਲੈਕਸ ਹੈ, ਇਹ ਜਿਹੜਾ ਬੋਰਡ ਹੈ, ਇਹ ਹਰ ਦੁਕਾਨ ਦੇ ਬਾਹਰ ਜਿਹੜਾ ਅੱਜ ਰਾਤ ਰਾਤ ਜਿਹੜਾ ਲੱਗ ਜੂਗਾ ਔਰ ਜਿੰਨੇ ਕਿਸਾਨ ਨੇ ਆ ਕੇ ਖਾਦ ਲੈਣੀ ਆ, ਪਹਿਲਾਂ ਉਹ ਇਹ ਰੇਟ ਪੜ੍ਹੇ। ਜੇ ਇਹਨਾਂ ਰੇਟਾਂ ਤੋਂ ਵੱਧ ਕੋਈ ਵੀ ਦੁਕਾਨਦਾਰ ਉਹਨਾਂ ਕੋਲੋਂ ਪੈਸੇ ਮੰਗਦਾ ਜਾਂ ਉਹਨਾਂ ਨੂੰ ਕੋਈ ਜਬਰੀ ਕੈਮੀਕਲ ਦਿੰਦਾ, ਤੇ ਮੇਰਾ WhatsApp number 7509530001 ਹੈ। ਇਹ WhatsApp ਤੇ ਚੱਲਦਾ, WhatsApp ਵੀ ਕਰ ਸਕਦੇ ਹੋ, WhatsApp ਕਾਲ ਵੀ ਕਰ ਸਕਦੇ ਹੋ ਤੁਸੀਂ ਮੈਨੂੰ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਉਸੇ ਵੇਲੇ ਹੀ ਮੈਨੂੰ WhatsApp ਕਰਨਾ ਕਿ ਇਸ ਦੁਕਾਨ ਤੇ ਗਏ, ਉਹਦੀ ਫੋਟੋ ਲਾ ਲੈਣੀ ਹੈ, ਉਹਦੀ ਆਡੀਓ ਵੀਡੀਓ ਬਣਾ ਲੈਣੀ ਹੈ ਕਿ ਇਹਨਾਂ ਨੇ ਸਾਨੂੰ ਆਹ ਮਾਲ ਜਿਹੜਾ ਨਾਲ ਜਬਰੀ ਦੇ ਦਿੱਤਾ। ਸੋ ਜਿਸ ਵੀ ਦੁਕਾਨਦਾਰ ਨੇ ਦਿੱਤਾ, ਉਹਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰਾਂਗੇ। ਮੈਂ ਤੁਹਾਡੇ ਰਾਹੀਂ ਸਾਰੇ ਕਿਸਾਨਾਂ ਨੂੰ, ਖਾਸ ਤੌਰ ਤੇ ਜਿਹੜੇ ਹੜ੍ਹ ਪੀੜਤ ਵਾਲੇ ਕਿਸਾਨ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਇੱਕ ਵੀ ਜਿਹੜਾ ਤੋੜਾ ਮਹਿੰਗੀ ਖਾਦ ਨਹੀਂ ਲੈਣ ਦੇਵਾਂਗੇ। ਜਿਹੜਾ ਤੁਹਾਨੂੰ ਖਾਦ ਮਹਿੰਗੀ ਦਊ, ਉਹਦੇ ਖਿਲਾਫ ਡਟ ਕੇ ਮੈਂ ਖੜਾ। ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਹੈ ਕਿ ਮਹਿੰਗੀ ਖਾਦ ਲੈਂਦੇ ਆ ਤੇ ਕਿੱਡੇ ਔਖੇ ਹੋ ਕੇ ਕਿਸਾਨ ਜਿਹੜਾ ਆਮ ਖਾਦ ਲੈਂਦਾ, ਮਹਿੰਗੀ ਹੋਰ ਔਖੀ ਹੋ ਜਾਂਦੀ ਹੈ। ਸੋ ਮੈਂ ਕਿਸਾਨਾਂ ਦੇ ਨਾਲ ਖੜਾ। ਮੈਂ ਕਿਸਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਧੱਕੇਸ਼ਾਹੀ, ਕਿਸੇ ਵੀ ਤਰ੍ਹਾਂ ਦੇ ਖਾਦਾਂ ਦੇ ਵਿੱਚ ਉਹਨਾਂ ਦੇ ਵੱਧ ਰੇਟ ਜਿਹੜੇ ਆ, ਉਹ ਨਹੀਂ ਲੈਣ ਦੂੰਗਾ, ਭਾਵੇਂ ਜੋ ਮਰਜ਼ੀ ਹੋ ਜਾਏ, ਜਿੰਨੀ ਮਰਜ਼ੀ ਮੈਨੂੰ ਕਾਰਵਾਈ ਕਰਨੀ ਪਏ। ਅੱਜ ਵੀ ਸਾਰੇ ਅਫਸਰ ਨਾਲ ਸੀਗੇ। ਜਦੋਂ ਸ਼ਿਕਾਇਤ ਆਈ, ਮੈਂ ਉਸੇ ਅਫਸਰ ਨਾਲ ਲੈ ਕੇ ਮੌਕੇ ਦੇ ਉੱਤੇ ਜਾਊਂਗਾ ਔਰ ਕਿਸੇ ਵੀ ਕਿਸਾਨ ਨੂੰ ਡਰਨਾ ਨਹੀਂ ਚਾਹੀਦਾ। ਉਹ ਮੈਨੂੰ WhatsApp ਕਰਦੇ ਕਿ ਇਸ ਦੁਕਾਨਦਾਰ ਨੇ ਮੇਰੇ ਨਾਲ ਆਹ ਕੀਤਾ, ਮੈਨੂੰ ਰੇਟ ਵੱਧ ਲਾਇਆ, ਉਸੇ ਵੇਲੇ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਕਰਾਂਗੇ। ਮੈਂ ਤੁਹਾਨੂੰ ਇਸ ਕਰਕੇ ਸੱਦਿਆ ਸੀਗਾ ਕਿ ਤੁਹਾਡੇ ਰਾਹੀਂ ਇਹ ਜਿਹੜਾ ਮੈਸੇਜ ਆ, ਇਹ ਜਿਹੜਾ ਸੁਨੇਹਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਪਸ਼ਟ ਤੌਰ ਤੇ ਡਾਇਰੈਕਸ਼ਨ ਆ। ਅੱਜ ਸਵੇਰੇ ਮੈਂ ਖੇਤੀਬਾੜੀ ਮੰਤਰੀ ਜੀ ਦੇ ਨਾਲ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਨਾਲ ਵੀ ਗੱਲ ਕੀਤੀ ਕਿ ਖਾਦਾਂ ਦੀ, ਉਹਨਾਂ ਵੀ ਮੈਨੂੰ ਕਿਹਾ ਕਿ ਕੋਈ ਟੋਟ ਨਹੀਂ ਹੋਣ ਦਿੱਤੀ ਜਾਊਗੀ, ਤੁਹਾਨੂੰ ਹੜ੍ਹ ਪੀੜਤ ਇਲਾਕਿਆਂ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਖਾਦ ਦੇਵਾਂਗੇ।
ਔਰ ਮੈਂ ਕਈ ਅਫਸਰਾਂ ਨੂੰ ਚੰਡੀਗੜ੍ਹ ਦੇ ਵਿੱਚ ਕਾਲ ਕਰਕੇ ਕਿਹਾ ਕਿ ਇੱਥੇ ਖਾਦ ਦੀ ਪ੍ਰੋਬਲਮ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿਸਾਨਾਂ ਨੂੰ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਆਵੇ ਖਾਦਾਂ ਦੇ ਮਾਮਲੇ ਦੇ ਉੱਤੇ, ਉਸੇ ਵੇਲੇ ਮੈਨੂੰ ਤੁਸੀਂ ਕਾਲ ਕਰਨੀ ਹੈ। ਉਸੇ ਵੇਲੇ 75095 75095 30001 30001 ਤੇ ਮੈਨੂੰ ਜਿਹੜੀ ਤੁਸੀਂ ਕਾਲ ਕਰ ਦੇਣੀ, ਮੈਂ ਆਪੇ ਕਾਰਵਾਈ ਉਹਨਾਂ ਦੇ ਖਿਲਾਫ ਕਰਾਉਂਗਾ। ਮੈਂ ਇਸ ਕਰਕੇ ਆਪਣੇ ਮੀਡੀਆ ਦੇ ਵੀਰਾਂ ਨੂੰ ਸੱਦਿਆ ਸੀਗਾ ਕਿ ਤੁਹਾਡੇ ਥਰੂ ਜਿਹੜੀ ਆ ਇਹ ਆਵਾਜ਼ ਜਿਹੜੀ ਪਹੁੰਚਾਈ ਜਾਵੇ ਕਿ ਸਾਡੀ ਸਰਕਾਰ ਜਿਹੜਾ ਵਚਨਬੱਧ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਕਿ ਹਰ ਕਿਸਾਨ ਨੂੰ ਖਾਦ ਮਿਲੂਗੀ, ਜਾਇਜ਼ ਰੇਟ ਤੇ ਮਿਲੂਗੀ, ਬਿਲਕੁਲ ਕਿ ਕਿਸਾਨ ਦੇ ਨਾਲ ਉਹਨੂੰ ਹੋਰ ਵਾਧੂ ਦੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਜਾਣਗੀਆਂ। ਇਹ ਮੇਰੇ ਮੁੱਖ ਮੰਤਰੀ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਹਦਾਇਤ ਹੈ। ਇਸ ਕਰਕੇ ਉਸ ਹਦਾਇਤ ਨੂੰ ਲਾਗੂ ਕਰਦਿਆਂ ਅਜਨਾਲੇ ਹਲਕੇ ਦੇ ਵਿੱਚ ਕਿਸੇ ਵੀ ਕਿਸਾਨ ਦੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ। ਬਸ ਇਹ ਮੈਂ ਤੁਹਾਨੂੰ
ਧਾਲੀਵਾਲ ਸਾਹਿਬ, ਜੋ ਤੁਸੀਂ ਪਹਿਲ ਕਦਮੀ ਕੀਤੀ ਹੈ, ਲੱਗਦਾ ਕਿ ਸਾਰੇ ਪੰਜਾਬ ਦੇ ਐਮਐਲਏ ਨੂੰ ਕਰਨੀ ਚਾਹੀਦੀ, ਕਿਉਂਕਿ ਇਹ ਮੁੱਦਾ ਅਜਨਾਲਾ ਤੱਕ ਨਹੀਂ ਹੈ, ਸਾਰੇ ਪੰਜਾਬ ਦੇ ਜਿਹੜੇ ਕਿਸਾਨ ਆ ਦੁਖੀ ਹੈ, ਲਗਾਤਾਰ ਉਹ ਕਾਲਾ ਬਾਜ਼ਾਰੀ ਦਾ ਸ਼ਿਕਾਰ ਹੋ ਰਹੇ।
ਨਹੀਂ ਜੀ, ਮੇਰਾ ਖਿਆਲ ਹੈ ਸਰਕਾਰ ਨੇ ਸਭ ਪਾਸੇ ਹਦਾਇਤਾਂ ਦਿੱਤੀਆਂ ਤੇ ਸਾਡੇ ਐਮਐਲਏ ਸਾਹਿਬਾਨਾਂ ਨੂੰ ਵੀ ਜ਼ਰੂਰ ਕਰਨਾ ਚਾਹੀਦਾ ਜੇ ਉਹਨਾਂ ਕੋਲ ਸ਼ਿਕਾਇਤਾਂ ਆਈਆਂ ਤਾਂ। ਵੇਖੋ, ਮੈਂ ਤਾਂ ਤਾਂ ਕੀਤੀ ਵੀ ਮੇਰੇ ਕੋਲ ਸ਼ਿਕਾਇਤਾਂ ਕੀਤੀਆਂ ਕਿਸਾਨਾਂ ਨੇ, ਕਿਆ ਹੋ ਗਿਆ ਜੀ। ਦੇਖੋ, ਸਾਨੂੰ ਤੇ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਸਾਨੂੰ ਕੋਈ ਲੋਕ ਦੱਸਦੇ ਆ ਕਿ ਸਾਡੇ ਨਾਲ ਗੱਲ ਹੋ ਗਈ ਹੈ। ਤੇ ਜੇ ਬਾਕੀ ਵੀ ਐਮਐਲਏ ਜਿੱਦਾਂ ਚੱਢਾ ਸਾਹਿਬ, ਖੁੱਡੀਆਂ ਸਾਹਿਬ, ਖੁਦ ਕਈ ਕਈ ਐਮਐਲਏ ਜਿਨ੍ਹਾਂ ਨੂੰ ਸ਼ਿਕਾਇਤਾਂ ਮਿਲੀਆਂ, ਸਾਰੇ ਐਮਐਲਏ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਹਦਾਇਤ ਹੈ ਕਿ ਕਿਸਾਨਾਂ ਦੇ ਨਾਲ ਇਸ ਔਖੇ ਟਾਈਮ ਦੇ ਉੱਤੇ ਜਿਹੜਾ ਖੜਨਾ ਉਹ ਖੜਨਗੇ।
ਧਾਲੀਵਾਲ ਸਾਹਿਬ, ਕਿਸਾਨਾਂ ਦੀ ਗੱਲ ਚੱਲਦੀ ਵੀ।
ਧਾਲੀਵਾਲ ਸਾਹਿਬ, ਜ਼ਿੰਮੇਵਾਰੀ ਦੁਕਾਨਦਾਰਾਂ ਦੀ ਬਣਦੀ ਹੈ ਕਿ ਉਹ ਰੇਟ ਲਿਸਟ ਬਾਹਰ ਲਾਉਣ ਅਤੇ ਸਟਾਕ ਲਿਸਟ ਲਾਉਣ। ਕਿਉਂ ਨਹੀਂ ਲਾਉਂਦੇ? ਕੀ ਜ਼ਰੂਰਤ ਪੈ ਗਈ ਕਿ ਕਿਉਂ ਨਹੀਂ ਲਾਉਂਦੇ? ਕਾਲਾਬਾਜ਼ਾਰੀ ਕਰਦੇ ਆ ਕਿ ਤੁਹਾਨੂੰ ਇਹ ਜਿਹੜੇ ਸਟਾਕ ਲਿਸਟਾਂ ਉਹਨਾਂ ਨੂੰ ਦੇਣੀਆਂ ਪੈ ਰਹੀਆਂ? ਹਾਲਾਂਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਕਾਲਾਬਾਜ਼ਾਰੀ ਵਾਸਤੇ ਇਹ ਸਾਰਾ ਕੁਝ ਕਰਦੇ ਆ।
ਨਹੀਂ ਜੀ, ਦੇਖੋ, ਉਹਨਾਂ ਨੇ ਜੇ ਨਹੀਂ ਜ਼ਿੰਮੇਵਾਰੀ ਨਿਭਾਈ ਤਾਂ ਤਾਂ ਹੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਨੇ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਅਸੀਂ ਉਹਨਾਂ ਤੇ ਨਹੀਂ ਛੱਡਣਾ ਚਾਹੁੰਦੇ। ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਆਪਣੇ ਰੇਟ ਜਿਹੜੇ ਸਰਕਾਰ ਦੇ ਉਹ ਲਾ ਕੇ ਦੇ ਰਹੇ ਹਾਂ ਕਿ ਆਹ ਰੇਟ ਹੈ, ਇਹ ਤੋਂ ਵੱਧ ਕਿਸੇ ਨੂੰ ਕੋਈ ਪੈਸਾ ਨਾ ਦਿਓ। ਜਾਣਕਾਰੀ ਹੈ ਕਿਸਾਨਾਂ ਦੇ ਲਈ, ਕਿਸਾਨ ਦੁਕਾਨ ਤੇ ਆਵੇ ਉਹਨੂੰ ਪਤਾ ਲੱਗ ਜੇ ਕਿ ਆਹ ਰੇਟ ਹੈ, ਇੱਥੇ ਇੰਨੇ ਪੈਸੇ ਦੇਣੇ।
ਧਾਲੀਵਾਲ ਸਾਹਿਬ, ਇੱਕ ਹੋਰ ਕਿਸਾਨਾਂ ਦੀ ਗੱਲ ਚੱਲ ਰਹੀ ਹੈ ਤੇ ਇੱਕ ਪਰਾਲੀ ਸਾੜਨ ਦੇ ਮੁੱਦੇ ਵੀ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੈ।
ਸਰ, ਕਾਰਵਾਈ ਸਰ
ਕੱਲ ਵੀ 68 ਮੁੱਦੇ ਜਿਹੜੇ ਪਰਾਲੀ ਸਾੜਨ ਦੇ ਜਿਹੜੇ ਮਾਮਲੇ 68 ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਆਏ ਹੈ, ਜੇ ਪੰਜਾਬ ਦੀ ਗੱਲ ਕਰੀਏ ਤੇ।
ਨਹੀਂ, ਮੈਨੂੰ ਪਰਾਲੀ ਦੇ ਬਾਰੇ ਚ ਬਹੁਤਾ ਪਤਾ ਨਹੀਂ, ਮੈਂ ਕਿਉਂਕਿ ਉਹਨੂੰ ਸਬਜੈਕਟ ਨੂੰ ਦੇਖਦਾ ਨਹੀਂਗਾ। ਪਰ ਦੇਖੋ, ਮੈਂ ਤਾਂ ਪਰਾਲੀ ਸਾੜਦਾ ਨਹੀਂ, ਮੈਂ ਤੇ ਵੇਖੋ ਪਰਾਲੀ ਸਾੜਨ ਦੇ ਅਗੇਂਸਟ ਆ। ਮੈਂ ਕਦੀ ਪਰਾਲੀ ਨਾ ਸਾੜੀ ਆ, ਨਾ ਅੱਗੇ ਤੋਂ ਕਦੀ ਸਾੜਨੀ ਆ। ਮੇਰੀ ਸਭ ਕਿਸਾਨਾਂ ਨੂੰ ਬੇਨਤੀ ਆ ਕਿ ਉਹ ਪਰਾਲੀ ਨਾ ਸਾੜਨ। ਮੇਰੀ ਸਰਕਾਰਾਂ ਨੂੰ, ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਉਹ ਕਿਸਾਨਾਂ ਨੂੰ ਪਰਾਲੀ ਦੇ ਇਸ਼ੂ ਦੇ ਉੱਤੇ ਕਿਸਾਨਾਂ ਦੀ ਮਦਦ ਕਰਨ, ਤਾਂ ਜੋ ਕਿਸਾਨ ਜਿਹੜੇ ਪਰਾਲੀ ਸਾੜਨ ਲਈ ਮਜਬੂਰ ਨਾ ਹੋਣ।
ਧਾਲੀਵਾਲ ਸਾਹਿਬ, ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਵੇਗੀ? ਲਾਇਸੈਂਸ ਰੱਦ ਕੀਤੇ ਜਾਂ ਦੁਕਾਨਦਾਰ ਜਿਹੜੇ ਕੋਈ ਕਾਲਾ ਬਾਜ਼ਾਰੀ ਕਰਦਾ, ਕਾਰਵਾਈ।
ਸੁਸਾਇਟੀਆਂ ਦੇ ਵੀ ਜਿਹੜੇ ਅਧਿਕਾਰੀ ਸ਼ਾਮਲ ਹੋਣਗੇ, ਉਹਨਾਂ ਨੂੰ ਵੀ ਕੀ ਚੇਤਾਵਨੀ ਹੈ?
ਨਾ ਨਾ, ਬਿਲਕੁਲ, ਜੇ ਕੋਈ ਅਧਿਕਾਰੀ ਸਾਡਾ ਸ਼ਾਮਲ ਹੋਊ ਖਾਦਾਂ ਦੇ ਮਾਮਲੇ 'ਚ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਦੁਕਾਨਾਂ ਵਾਲਿਆਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕਰਾਂਗੇ, ਉਹਨਾਂ ਦੀਆਂ ਦੁਕਾਨਾਂ ਸੀਲ ਕਰਾਂਗੇ। ਯਾਰ, ਅਸੀਂ ਤਾਂ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਦੇ ਨਾਲ ਧੱਕਾ ਹੋਵੇ। ਸਮਝਦੇ ਕਿ ਨਹੀਂ ਗੱਲ? ਇਹ ਗੱਲ ਜੀ।
ਇਹ ਇੱਕ DIG ਨੂੰ ਕਰਪਸ਼ਨ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਜੀ ਮੋਹਾਲੀ ਦੇ।
ਵੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ CBI ਨੇ ਫੜਿਆ। ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ, ਅਸੀਂ ਤਾਂ ਕਰਪਸ਼ਨ ਦੇ ਸਰ ਬਹੁਤ ਖਿਲਾਫ ਹੈ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਭਾਵੇਂ ਕੋਈ ਸਾਡਾ MLA ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਵੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕਰਪਸ਼ਨ ਤੇ ਕਿਸੇ ਨੂੰ ਨਾ ਮਾਫ ਕੀਤਾ। ਪਰ ਇਹ ਕੇਸ ਕਿਉਂਕਿ CBI ਕੋਲ ਆ, ਜਦੋਂ ਸਾਡੀ ਸਰਕਾਰ ਕੋਲ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਨੂੰ ਕੋਈ ਮਦਦ ਚਾਹੀਦੀ ਹੋਊਗੀ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਆ ਬਈ। ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ, ਭਾਵੇਂ ਜੋ ਮਰਜ਼ੀ ਹੋਵੇ।
Thank you.
ਹਾਂ।